ਕੈਨੇਡਾ ਦੇ ਲਈ ਜੇਕਰ ਤੁਸੀਂ 2026 ਦੇ ਵਿੱਚ ਤਿਆਰੀ ਕਰ ਰਹੇ ਹੋ ਜਾਣ ਦੀ, ਜਾਂ ਫਿਰ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਾਈ ਕਰ ਰਹੇ ਹੋ, 2026 ਦੇ ਵਿੱਚ ਤੁਸੀਂ PR ਦੀ ਤਿਆਰੀ ਕਰ ਰਹੇ ਹੋ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ। ਭਾਵੇਂ ਤੁਸੀਂ ਬੱਚੇ ਹੋ, ਭਾਵੇਂ ਤੁਸੀਂ ਬੱਚਿਆਂ ਦੇ ਮਾਪਿਓ ਹੋ, ਜਾਂ ਫਿਰ ਤੁਸੀਂ ਸਗੇ ਸੰਬੰਧੀ ਹੋ, ਤੁਹਾਡਾ ਕੋਈ ਵੀ ਕੈਨੇਡਾ ਦੇ ਵਿੱਚ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੈ, ਕਿਉਂਕਿ 2025 ਦੇ ਵਿੱਚ ਕੈਨੇਡਾ ਦੇ Immigration ਦੇ ਵਿੱਚ ਆਪਾਂ ਬਹੁਤ ਵੱਡੇ ਲੈਵਲ ਦੇ ਉੱਤੇ ਉਤਾਰ ਚੜ੍ਹਾਅ ਦੇਖੇ। 2026 ਦੇ ਵਿੱਚ ਕਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਫਿਊਚਰ ਬਣਾਇਆ ਜਾ ਸਕਦਾ ਹੈ, ਅੱਜ ਦੀ ਵੀਡੀਓ ਦੇ ਵਿੱਚ ਬੜੇ ਸੰਖੇਪ ਦੇ ਵਿੱਚ, ਬੜੇ ਐਕਸਪਲੇਨ ਢੰਗ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ, ਉਹ ਵੀ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। 2026 ਆ ਚੁੱਕਾ ਹੈ, 2025 ਖਤਮ ਹੋ ਚੁੱਕਾ ਹੈ ਤੇ ਨਵੇਂ ਸਾਲ ਦੀ 2026 ਦੀ ਹਰ ਇੱਕ ਨੂੰ ਬਹੁਤ ਬਹੁਤ ਵਧਾਈ ਹੋਵੇ। ਖਾਸ ਕਰਕੇ ਜਿੰਨੇ ਵੀ ਮੇਰੇ ਫੋਲੋਵਰਸ ਨੇ, ਜਿਨ੍ਹਾਂ ਨੇ ਲੰਮੇ ਸਮੇਂ ਤੋਂ, ਬਹੁਤ ਲੰਮੇ ਟਾਈਮ ਤੋਂ ਬਹੁਤ ਪਿਆਰ ਦਿੱਤਾ ਹੈ, ਉਹਨਾਂ ਵਾਸਤੇ ਤਹਿ ਦਿਲੋਂ ਧੰਨਵਾਦ ਹੈ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਵੀਡੀਓ ਦਾ ਮਕਸਦ ਇਹ ਹੈ ਕਿ 2026 ਦੇ ਵਿੱਚ ਅਸੀਂ ਉਹ ਗਲਤੀਆਂ ਨਾ ਕਰੀਏ ਜੋ 2025 ਦੇ ਵਿੱਚ ਅਸੀਂ ਕੀਤੀਆਂ ਜਾਂ ਇਸ ਤੋਂ ਪਹਿਲਾਂ ਅਸੀਂ ਕੈਨੇਡਾ ਵਾਸਤੇ ਕਰਦੇ ਰਹੇ। ਉਹਦੇ ਵਿੱਚ ਸਭ ਤੋਂ ਕਾਮਨ ਜਿਹੜੀ ਪਹਿਲਾ ਸਟੈਪ ਤੁਸੀਂ ਲੈਣਾ ਹੈ, ਉਹ ਇਹ ਲੈਣਾ ਹੈ, ਕੰਸਲਟੈਂਟ ਦੀ ਸਲਾਹ ਦੇ ਨਾਲ ਨਾਲ ਆਪਣੀ ਫਾਈਲ ਦੀ ਸੈਲਫ ਅਸੈਸਮੈਂਟ ਕਰਨੀ। ਆਪਣੇ ਆਪ ਵੀ ਤੁਸੀਂ ਅਸੈਸਮੈਂਟ ਕਰੋ ਤੇ ਨਿਊਟਰਲ ਹੋ ਕੇ ਜਰਾ ਤੁਸੀਂ ਆਪਣੇ ਆਪ ਵੀ ਸੋਚੋ ਕਿ ਤੁਹਾਡੀ ਫਾਈਲ ਵਾਸਤੇ ਬੈਟਰ ਆਪਸ਼ਨ ਕੀ ਹੋ ਸਕਦਾ ਹੈ। ਸਭ ਤੋਂ ਪਹਿਲਾਂ ਆਪਾਂ PR ਦੀ ਗੱਲ ਕਰਦੇ ਹਾਂ। PR ਨੂੰ ਕੈਨੇਡਾ ਨੇ ਹੁਣ ਕਿਸ ਐਂਗਲ ਦੇ ਨਾਲ ਕਰ ਦਿੱਤਾ ਹੈ? ਜਿਸ ਸੈਕਟਰ ਦੇ ਵਿੱਚ ਉਹਨਾਂ ਨੂੰ ਬੰਦਿਆਂ ਦੀ ਲੋੜ ਹੈ, ਉਹਦੇ ਵਿੱਚ ਉਹ ਕੈਨੇਡਾ ਦੇ ਵਿੱਚ ਬੰਦਿਆਂ ਨੂੰ PR ਕਰਨਗੇ। ਇਹ ਉਹਨਾਂ ਦਾ ਟੌਪ ਪ੍ਰਾਇਓਰਟੀ ਹੈ। ਦੂਜੀ ਪ੍ਰਾਇਓਰਟੀ ਉਹਨਾਂ ਦੀ PR ਦੇ ਮਕਸਦ ਦੇ ਵਿੱਚ ਇਹ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਫ੍ਰੈਂਚ ਸਪੀਕਰ ਹੋਣਗੇ ਜਾਂ ਜਿਨ੍ਹਾਂ ਨੂੰ ਫ੍ਰੈਂਚ ਬੋਲਣੀ ਆਉਂਦੀ ਹੋਵੇਗੀ ਜਾਂ CLB level 7 gain ਕਰ ਲੈਣਗੇ ਫ੍ਰੈਂਚ ਦੇ ਵਿੱਚ, ਉਹਨਾਂ ਬੰਦਿਆਂ ਨੂੰ ਟਾਰਗੇਟ ਕਰਨਗੇ। ਸੋ PR ਦੇ ਵਿੱਚ ਦੋ ਟਾਰਗੇਟ ਆ ਉਹਨਾਂ ਦੇ। ਪਹਿਲਾ ਟਾਰਗੇਟ ਉਹਨਾਂ ਨੂੰ ਜਿਨ੍ਹਾਂ ਦੀ ਕੈਨੇਡਾ ਨੂੰ ਲੋੜ ਹੈ, ਯਾਨੀ ਕਿ ਤੁਹਾਡਾ ਕੁਆਲੀਫਿਕੇਸ਼ਨ, ਤੁਹਾਡਾ ਵਰਕ ਐਕਸਪੀਰੀਅੰਸ ਤਾਂ ਹੀ ਮੈਟਰ ਕਰੇਗਾ ਜੇਕਰ ਕੈਨੇਡਾ ਨੂੰ ਤੁਹਾਡੇ ਵਰਕ ਐਕਸਪੀਰੀਅੰਸ ਤੇ ਉਸ ਕੁਆਲੀਫਿਕੇਸ਼ਨ ਦੀ ਲੋੜ ਹੈਗੀ ਹੈ। ਯਾਨੀ ਕਿ ਬੜਾ ਸਿੰਪਲ ਜਿਹਾ ਰਸਤਾ ਇਹ ਹੈ, ਤੁਸੀਂ ਟ੍ਰੇਡ ਦੇ ਵਿੱਚ ਕੰਮ ਕਰਨਾ ਹੈ, ਤੁਸੀਂ PGWP ਜਦੋਂ ਤੁਹਾਨੂੰ ਮਿਲਦਾ, ਨਾਲ ਦੀ ਨਾਲ ਹੀ ਤੁਸੀਂ ਆਪਣੀ ਜੌਬ ਸਵਿਚ ਕਰਨੀ ਹੈ ਤੇ ਟ੍ਰੇਡ ਵਾਲੇ ਪਾਸੇ ਨੂੰ, ਹੈਲਥ ਵਾਲੇ ਪਾਸੇ ਨੂੰ, ਤੇ ਜਿਹੜੀ ਵੀ ਪ੍ਰੋਵਿੰਸ ਦੇ ਵਿੱਚ ਹੋ, ਉਸ ਪ੍ਰੋਵਿੰਸ ਦੇ ਵਿੱਚ ਇਨ ਡਿਮਾਂਡ ਸੈਕਟਰ ਕੀ ਨੇ, ਇਹਨਾਂ ਨੂੰ ਟਾਰਗੇਟ ਤੁਸੀਂ ਕਰਨਾ ਹੈ ਜੇਕਰ ਤੁਸੀਂ PR ਵਾਸਤੇ ਪਲਾਨ ਕਰ ਰਹੇ ਹੋ। ਇਹ ਤੁਹਾਡੇ ਲਈ ਬੈਸਟ ਆਪਸ਼ਨ ਹੈਗਾ। ਦੂਜਾ ਬੈਸਟ ਆਪਸ਼ਨ ਹੈਗਾ, ਜੇ ਤੁਸੀਂ ਫ੍ਰੈਂਚ ਕਰ ਸਕਦੇ ਹੋ ਤੇ ਮੈਂ ਕਹਿੰਦਾ ਪ੍ਰਾਇਓਰਟੀ ਆਪਣੀ ਫ੍ਰੈਂਚ ਨੂੰ ਦਿਓ। ਕੋਈ ਵੀ ਹੈ, ਭਾਵੇਂ ਉਹ ਪਲੱਸ 2 ਹੈ, ਭਾਵੇਂ ਜਿੰਨਾ ਵੀ ਉਹਦਾ ਕੁਆਲੀਫਿਕੇਸ਼ਨ ਹੈ, ਜੇਕਰ ਕੋਈ ਵੀ ਉਹ ਕੰਮ ਕਰਦਾ ਹੈ, ਫ੍ਰੈਂਚ ਉਹਨੂੰ ਬੋਲਣੀ ਆ ਗਈ, ਤਾਂ ਤੁਸੀਂ ਸੋਚੋ ਕਿ ਤੁਸੀਂ ਕੈਨੇਡਾ ਦੇ ਵਿੱਚ 2026 ਦੇ ਵਿੱਚ PR ਹੋ ਜਾਓਗੇ। ਫ੍ਰੈਂਚ ਦੇ ਡਰਾਅ 400 ਤੋਂ ਵੀ ਥੱਲੇ ਨਿਕਲੇ ਨੇ 2025 ਦੇ ਵਿੱਚ ਤੇ 2026 ਦੇ ਵਿੱਚ ਇਹ ਡਰਾਅ 400 ਤੋਂ ਥੱਲੇ ਰਹਿਣਗੇ। ਜ਼ਿਆਦਾਤਰ ਡਰਾਅ 400 ਤੋਂ ਥੱਲੇ ਰਹਿਣਗੇ। ਉਹਦਾ ਕਾਰਨ ਕੀ ਹੈ ਕਿ ਫ੍ਰੈਂਚ ਸਪੀਕਰਸ ਦੇ ਡਰਾਅ ਦਾ ਨੰਬਰ ਆਫ ਇਨਵੀਟੇਸ਼ਨ ਹੀ ਬਹੁਤ ਜ਼ਿਆਦਾ ਹੁੰਦਾ ਹੈ। ਸੋ ਇਸ ਕਰਕੇ CRS score ਨਹੀਂ ਵੱਧਦਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ, ਜੇਕਰ ਤੁਸੀਂ ਫ੍ਰੈਂਚ ਨਹੀਂ ਕਰ ਸਕਦੇ। ਹੁਣ ਕਈ ਅਜਿਹੇ ਪ੍ਰੋਗਰਾਮਸ ਹੁੰਦੇ ਆ ਜਿਹਦੇ ਵਿੱਚ ਤੁਹਾਡੇ ਐਜੂਕੇਸ਼ਨ ਦੀ ਲੋੜ ਨਹੀਂ ਹੁੰਦੀ, ਪਰ ਤੁਸੀਂ ਟ੍ਰੇਡ ਦੇ ਵਿੱਚ ਐਂਟਰੀ ਮਾਰ ਸਕਦੇ ਹੋ। ਯਾਨੀ ਕਿ ਤੁਹਾਨੂੰ ਪ੍ਰੈਕਟਿਸ ਦੀ ਲੋੜ ਨਹੀਂ ਹੁੰਦੀ, ਤੁਹਾਡੇ ਕੋਲ ਡਿਪਲੋਮੇ ਦੀ ਲੋੜ ਨਹੀਂ ਹੁੰਦੀ, ਤੁਸੀਂ ਟ੍ਰੇਡ ਦੇ ਵਿੱਚ ਐਂਟਰੀ ਮਾਰ ਸਕਦੇ ਹੋ। ਉਧਰ ਰਾਹ ਲੱਭ ਲਓ। ਨਹੀਂ ਤੇ ਜਿਹੜੇ ਛੋਟੇ-ਮੋਟੇ ਕੋਰਸ ਕਰਕੇ ਤੁਸੀਂ ਹੈਲਥ ਸੈਕਟਰ ਨੂੰ ਅਪਰੋਚ ਕਰ ਸਕਦੇ ਹੋ ਜਾਂ ਉਹਨਾਂ ਸੈਕਟਰਸ ਨੂੰ ਅਪਰੋਚ ਕਰ ਸਕਦੇ ਹੋ ਜਿਹਦੇ ਵਿੱਚ ਤੁਸੀਂ ਆਪਣੀ ਜੌਬ ਟਰਾਂਸਫਰ ਕਰ ਲਓ, ਜਾਂ ਤੁਸੀਂ ਆਪਣੀ ਜੌਬ, ਜਿਸ ਤਰ੍ਹਾਂ ਮੰਨ ਲਿਆ ਕੋਈ ਮੈਕਡੀ ਦੇ ਵਿੱਚ ਕੰਮ ਕਰ ਰਿਹਾ, ਕਿਸੇ ਹੋਰ ਜਗ੍ਹਾ ਦੇ ਉੱਤੇ ਕੋਈ ਸੇਲਸ ਐਗਜ਼ੀਕਿਊਟਿਵ ਦਾ ਕੰਮ ਕਰ ਰਿਹਾ, ਉਹ ਜੌਬ ਛੱਡੋ। ਕਾਰਨ ਕੀ ਹੈ? ਨਹੀਂ ਫਿਊਚਰ ਹੈਗਾ ਕੈਨੇਡਾ ਦਾ। ਜਾਂ ਫਿਰ ਤੁਹਾਡਾ CEC ਦੇ ਵਿੱਚ ਸਕੋਰ ਇੰਨਾ ਬਣਦਾ ਹੋਵੇ ਕਿ 500 ਪਲੱਸ ਬੈਠੇ ਹੋ ਤਾਂ ਤੁਸੀਂ ਕਰੋ, ਤੁਹਾਨੂੰ ਫਾਇਦਾ ਹੈਗਾ। ਪਰ ਜੇਕਰ CEC ਦੇ 500 ਤੋਂ ਉੱਪਰ ਦੇ ਡਰਾਅ ਨੂੰ ਤੁਸੀਂ ਟਾਰਗੇਟ ਨਹੀਂ ਕਰ ਸਕਦੇ ਤੇ ਉਧਰਲੇ ਪਾਸੇ ਨੂੰ ਬਿਲਕੁਲ ਨਾ ਜਾਇਓ, ਤੁਸੀਂ ਹੈਲਥ ਨੂੰ ਫੜੋ, PSW ਵਾਲੇ ਪਾਸੇ ਨੂੰ ਚੱਲ ਜਾਓ, ECA ਦੇ ਅਰਲੀ ਚਾਈਲਡਹੁੱਡ ਐਜੂਕੇਸ਼ਨ ਵਾਲੇ ਕੋਰਸ ਵਾਲੇ ਪਾਸੇ ਨੂੰ ਚੱਲ ਜਾਓ। ਸੋ ਉਹਨਾਂ ਸੈਕਟਰਸ ਨੂੰ ਟਾਰਗੇਟ ਕਰੋ ਜਿਹਦੇ ਵਿੱਚ ਤੁਸੀਂ ਈਜ਼ੀਲੀ PR ਹੋ ਸਕਦੇ ਹੋ। ਸੋ PR ਨੂੰ ਲੈ ਕੇ ਮੇਰੇ ਦੋ ਸੁਨੇਹੇ ਤੇ ਸਿੰਪਲ ਸੁਨੇਹੇ ਇਹੀ ਹੈ। ਅਲੱਗ ਤੋਂ ਹੁਣ ਆਪਾਂ 2026 ਦੇ ਵਿੱਚ ਇਹਦੇ ਉੱਤੇ ਵੀਡੀਓਜ਼ ਤੇ ਬਣਾ ਹੀ ਰਹੇ, ਆਲਰੇਡੀ ਬਣਾਵਾਂਗੇ। ਹੁਣ ਜੇਕਰ ਕਿਸੇ ਨੇ ਸਟੱਡੀ ਵਾਸਤੇ ਕੈਨੇਡਾ ਜਾਣਾ ਹੈ ਤਾਂ ਬਹੁਤ ਕਲੀਅਰ ਹੈ, ਬੈਚਲਰ ਵਾਸਤੇ, ਡਿਪਲੋਮਾ ਵਾਸਤੇ ਨਾ ਜਾਇਓ, ਮਾਸਟਰਸ ਵਾਸਤੇ ਜਾਇਓ। ਮਾਸਟਰਸ ਵਾਸਤੇ ਜਾਣ ਦਾ ਫਾਇਦਾ, ਇੱਕ ਤੇ ਸਪਾਊਸ ਨਾਲ ਲੈ ਕੇ ਜਾ ਸਕਦੇ ਹੋ, ਡਿਪੈਂਡੈਂਟ ਨਾਲ ਲੈ ਕੇ ਜਾ ਸਕਦੇ ਹੋ। ਦੂਜੀ ਗੱਲ, PGWP ਦੇ ਲਈ ਤੁਸੀਂ ਐਲੀਜੀਬਲ ਹੋਵੋਗੇ ਅੱਖਾਂ ਬੰਦ ਕਰਕੇ, ਤੇ ਤੀਜੀ ਗੱਲ, ਤੁਹਾਡਾ CRS ਵੀ ਅੱਛਾ ਖਾਸਾ ਬਣੂਗਾ ਜਦੋਂ ਤੁਸੀਂ ਕੱਲ੍ਹ ਨੂੰ PR ਦੀ ਫਾਈਲ ਲਗਾਉਣੀ ਹੈ। ਆਫਟਰ ਪਲੱਸ 2 ਕੈਨੇਡਾ ਪਲਾਨ ਨਾ ਕਰੋ। ਹਾਂ, ਜੇਕਰ ਤੁਸੀਂ ਆਫਟਰ ਪਲੱਸ 2 ਕੈਨੇਡਾ ਪਲਾਨ ਕਰ ਰਹੇ ਹੋ ਤਾਂ ਉਹਨਾਂ ਓਕੂਪੇਸ਼ਨਸ ਜਾਂ ਉਹਨਾਂ ਕੋਰਸਸ ਨੂੰ ਟਾਰਗੇਟ ਕਰੋ ਜਿਹਦੇ ਵਿੱਚ ਤੁਸੀਂ ਕੈਨੇਡਾ ਦੇ ਵਿੱਚ PR ਦਾ ਤੁਹਾਨੂੰ ਫਿਊਚਰ ਬਣ ਸਕਦਾ ਹੈ। ਜੇਕਰ ਵਰਕ ਪਰਮਿਟ ਲੈਣ ਜਾ ਰਹੇ ਹੋ, ਸੇਮ ਚੀਜ਼ ਵਰਕ ਪਰਮਿਟ ਦੇ ਨਾਲ ਹੈ। ਵਰਕ ਪਰਮਿਟ ਜਿਹੜਾ ਲੈਣਾ, ਜਿਸ ਪ੍ਰੋਵਿੰਸ ਦੇ ਵਿੱਚ ਤੁਹਾਨੂੰ ਕੋਈ LMIA ਦੇ ਰਿਹਾ ਜਾਂ ਕਿਸੇ ਵੀ ਜਗ੍ਹਾ ਤੋਂ ਜੌਬ ਆਫਰ ਮਿਲ ਰਿਹਾ ਹੈ, ਤਾਂ ਉਸ ਇਨ ਡਿਮਾਂਡ ਸੈਕਟਰ ਦਾ ਜੌਬ ਆਫਰ ਲਓ ਜਿਹਦੇ ਵਿੱਚ ਕੱਲ੍ਹ ਨੂੰ ਤੁਹਾਡਾ PR ਦਾ ਆਪਸ਼ਨ ਖੁੱਲ੍ਹ ਸਕੇ। ਇਹ ਨਾ ਹੋਵੇ ਕਿ ਤੁਹਾਡਾ EMPLOYER eligible ਨਾ ਹੋਵੇ, ਇਹ ਨਾ ਹੋਵੇ ਕਿ ਤੁਸੀਂ ਜਿਹਦੇ ਕੋਲ ਜੌਬ ਵਾਸਤੇ ਜਾ ਰਹੇ ਹੋ ਕੱਲ੍ਹ ਨੂੰ ਉਹ ਸੈਕਟਰ ਜਿਹੜਾ ਵਾ ਉਹ ਨਾ ਹੋਵੇ ਇਨ ਡਿਮਾਂਡ ਦੇ ਵਿੱਚ। ਸੋ ਇਸ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ, ਵਰਕ ਪਰਮਿਟ ਵਾਲੇ ਤੇ ਸਟੱਡੀ ਵਾਲੇ। ਹੁਣ ਟੂਰਿਸਟ Visitor Visa ਵਾਲੇ, ਜਿਨ੍ਹਾਂ ਦਾ ਰਿਲੇਸ਼ਨ ਕੋਈ ਹੈਗਾ ਕੈਨੇਡਾ ਦੇ ਵਿੱਚ, ਉਹ ਸਪਾਂਸਰਸ਼ਿਪ ਮੰਗਾ ਲਿਆ ਕਰੋ, ਪਰ ਜੁਗਾੜ ਵਾਲੀ ਸਪਾਂਸਰਸ਼ਿਪ ਇੱਧਰੋਂ ਉੱਧਰੋਂ ਅਰੇਂਜ ਕਰਕੇ ਏਜੰਟ ਨੂੰ 10-10 ਲੱਖ ਰੁਪਏ ਦੇ ਕੇ ਉਧਰਲੇ ਪਾਸੇ ਨਾ ਜਾਇਓ। ਫੇਕ ਫੰਡ ਨਾ ਦਿਖਾਇਓ, ਐਡੀਟਿਡ ਬੈਂਕ ਸਟੇਟਮੈਂਟ ਨਾ ਲਗਾਇਓ। ਇਹ ਖਾਸ ਕਰਕੇ ਮੇਰੀ ਇੱਕ ਚੇਤਾਵਨੀ ਹੈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ 2026 ਦੇ ਵਿੱਚ ਇਹ ਮਾਈਨਰ ਮਾਈਨਰ ਛੋਟੀਆਂ ਛੋਟੀਆਂ ਚੀਜ਼ਾਂ ਦੇ ਉੱਤੇ ਵੀ ਡਿਸੀਜਨ ਇਦਾਂ ਦੇ ਲੈਣਗੇ। ਪਿਛਲੇ ਦਿਨਾਂ ਦੇ ਵਿੱਚ 2026 25 ਦੇ ਵਿੱਚ ਐਗਜ਼ਾਮਪਲ ਆਪਾਂ ਦੇਖੇ। ਉਸ ਤੋਂ ਇਲਾਵਾ ਕਿਸੇ ਨੇ ਵੀ ਕੈਨੇਡਾ ਵਾਸਤੇ ਸੁਪਰ ਵੀਜ਼ੇ ਦੇ ਉੱਤੇ ਜਾਂ ਮਾਪਿਓ ਨੇ ਪਲਾਨ ਕਰਨਾ ਹੈ, ਕਿਸੇ ਨੇ ਵੀ ਪਲਾਨ ਕਰਨਾ ਹੈ, ਉਹ ਸਾਰੇ ਪਲਾਨ ਕਰੋ, ਕਿਉਂਕਿ ਉਹ ਹਾਲੇ ਵੀ ਸਕਸੈਸ ਰੇਟ ਉਦਾਂ ਦਾ ਹੀ ਜਿੱਦਾਂ ਦਾ ਪਹਿਲਾਂ ਸੀਗਾ। ਸੁਪਰ Visa ਬਿਲਕੁਲ ਠੀਕ ਠਾਕ ਕੈਨੇਡਾ ਦੇ ਵਿੱਚ ਚੱਲ ਰਿਹਾ ਹੈਗਾ ਹੈ। ਨੈਨੀ ਕੇਅਰ ਵਾਲਿਆਂ ਵਾਸਤੇ ਜ਼ਰੂਰ ਮਾੜੀ ਖਬਰ ਹੈ, 2025 ਦੇ ਵਿੱਚ ਉਹਨਾਂ ਵਾਸਤੇ ਆਪਸ਼ਨਸ ਜਿਹੜੇ ਆ ਉਹ ਨਹੀਂ ਹੋਣਗੇ। ਤੇ ਮਾਸਟਰਸ ਵਾਸਤੇ ਚੰਗੀ ਖਬਰ ਰਹੀ 2026 ਵਾਸਤੇ ਰਹਿਣ ਵਾਲੀ ਹੈ ਕਿ ਤੁਹਾਨੂੰ ਟੈਲ ਤੇ ਪੈਲ ਲੈਟਰ ਦੀ ਲੋੜ ਨਹੀਂ ਪਵੇਗੀ, ਤੇ ਦੂਜੀ ਗੱਲ ਤੁਹਾਨੂੰ ਸਭ ਤੋਂ ਜ਼ਿਆਦਾ ਆਪਸ਼ਨਸ ਹੋਣਗੇ ਤੇ ਜਿਹੜੀ ਕੈਪਿੰਗ ਹੈ ਉਹਦੇ ਵੀ ਦਾਇਰੇ ਦੇ ਵਿੱਚ ਤੁਸੀਂ ਨਹੀਂ ਆਓਗੇ ਤੇ ਪ੍ਰੋਸੈਸਿੰਗ ਵੀ ਫਾਸਟ ਹੋਏਗੀ। ਸੋ PhD ਵਾਸਤੇ ਅਪਰੋਚ ਕਰੋ, ਮਾਸਟਰਸ ਵਾਸਤੇ ਅਪਰੋਚ ਕਰੋ, ਸਟੱਡੀ ਦਾ ਟਾਰਗੇਟ ਬਣਾ ਲਓ। PR ਵਾਸਤੇ ਲੋਕੇਸ਼ਨ ਵੀ ਮੈਟਰ ਕਰੇਗੀ। ਸੋ ਇਸ ਕਰਕੇ ਪੇਂਡੂ ਖਿੱਤਿਆਂ ਦੇ ਵਿੱਚ, ਉਹਨਾਂ ਕਮਿਊਨਿਟੀਜ਼ ਦੇ ਵਿੱਚ ਜਾਓ ਜਿੱਥੇ ਪੋਪੂਲੇਸ਼ਨ ਘੱਟ ਹੈ, ਜਿੱਥੇ PR ਦੇ ਮਲਟੀਪਲ ਆਪਸ਼ਨ ਨੂੰ ਤੁਸੀਂ ਟਾਰਗੇਟ ਕਰ ਸਕਦੇ ਹੈਗੇ ਹੋ। ਟੋਰਾਂਟੋ ਨੂੰ ਛੱਡ ਦਿਓ, ਮਿਸੀਸਾਗਾ ਨੂੰ ਛੱਡ ਦਿਓ, ਕੈਲਗਰੀ ਨੂੰ ਛੱਡ ਦਿਓ, ਐਡਮਿੰਟਨ ਨੂੰ ਛੱਡ ਦਿਓ, ਜਿਹੜੇ ਮੇਨ ਮੇਨ ਸ਼ਹਿਰ ਹੈ ਉਹਨਾਂ ਨੂੰ ਛੱਡ ਕੇ ਤੁਸੀਂ ਪੇਂਡੂ ਖੇਤਰਾਂ ਦੇ ਵਿੱਚ ਜਾਓ, ਤੁਹਾਡੇ ਕੋਲ PR ਦੇ ਆਪਸ਼ਨਸ ਵੱਧ ਹੋਣਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਚੈਨਲ ਹੈ, ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ। ਇੱਕ ਵਾਰ ਫਿਰ ਨਵੇਂ ਸਾਲ ਦੀ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ 2025 ਦੇ ਵਿੱਚ ਜਿੱਦਾਂ ਤੁਸੀਂ ਪਿਆਰ ਦਿੱਤਾ, 2024 ਦੇ ਵਿੱਚ ਜਿੱਦਾਂ ਪਿਆਰ ਦਿੱਤਾ, ਉਮੀਦ ਕਰਾਂਗਾ ਇਦਾਂ ਹੀ 2026 ਦੇ ਵਿੱਚ ਵੀ ਤੁਸੀਂ ਪਿਆਰ ਕਰੋਗੇ। ਧੰਨਵਾਦ।